ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਸ਼ਰਾਰਤੀ ਅਨਸਰਾਂ ਵੱਲੋਂ ਫਾਸਟਵੇ ਕੇਬਲ ਦੀਆਂ, ਨੈਟ ਪਲੱਸ ਦੀਆਂ ਜਿਹੜੀਆਂ ਤਾਰਾਂ ਵੱਢੀਆਂ ਗਈਆਂ ਨੇ। ਮਾਨਯੋਗ ਹਾਈ ਕੋਰਟ ਵੱਲੋਂ ਦੇ ਆਦੇਸ਼ ਨੇ ਕਿ ਕਿਸੇ ਦੀ ਕੋਈ ਵੀ ਤਾਰ ਨਹੀਂ ਵੱਢੇਗਾ, ਪਰ ਫਿਰ ਵੀ ਜਿਹੜਾ ਹੈਗਾ ਸ਼ਰਾਰਤੀ ਅਨਸਰਾਂ ਵੱਲੋਂ ਫਾਸਟਵੇ ਕੇਬਲ ਨੈਟਵਰਕ ਦੀਆਂ ਅਤੇ ਜਿਹੜਾ ਹੈਗਾ ਨੈਟ ਪਲੱਸ ਦੀਆਂ ਤਾਰਾਂ ਕਿਸ ਤਰ੍ਹਾਂ ਦੇ ਨਾਲ ਵੱਢੀਆਂ ਗਈਆਂ ਨੇ। ਜਿਹੜੇ ਬਜ਼ੁਰਗ ਇੱਥੇ ਗੁਰਦੁਆਰਾ ਸਾਹਿਬ ਠੰਡ ਦੇ ਮੌਸਮ 'ਚ ਗੁਰਦੁਆਰਾ ਸਾਹਿਬ ਨਹੀਂ ਜਾ ਸਕਦੇ, ਉਹ ਜਿਹੜਾ ਹੈਗਾ ਫਾਸਟਵੇ ਕੇਬਲ ਦੇ ਉੱਤੇ ਹੀ ਸਿੱਧਾ ਪ੍ਰਸਾਰਣ ਦੇ ਕੇ ਗੁਰੂ ਸਾਹਿਬ ਦੇ ਦਰਸ਼ਨ ਕਰਦੇ ਨੇ। ਅਤੇ ਇਸ ਦੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ, ਇਤਿਹਾਸਿਕ ਮੰਦਿਰ ਹੈਗਾ ਪਟਿਆਲੇ ਦੇ ਵਿੱਚ, ਕਾਲੀ ਮਾਤਾ ਮੰਦਿਰ ਦੇ ਵਿੱਚ, ਉੱਥੇ ਵੀ ਜਿਹੜਾ ਹੈਗਾ ਕਈ ਬਜ਼ੁਰਗ ਨੇ ਜਿਹੜੇ ਉਹ ਮੰਦਿਰ ਨਹੀਂ ਜਾ ਸਕਦੇ ਜਾਂ ਠੰਡ ਹੋਣ ਕਰਕੇ ਜਿਹੜਾ ਹੈਗਾ ਬਜ਼ੁਰਗ ਆਪਣੇ ਆਪਣੇ ਘਰਾਂ 'ਚ ਨੇ, ਉਹਨਾਂ ਨੂੰ ਜਿਹੜਾ ਹੈਗਾ ਕਾਲੀ ਮਾਤਾ ਮੰਦਿਰ ਦੇ ਦਰਸ਼ਨ ਫਾਸਟਵੇ ਕੇਬਲ ਦੇ ਰਾਹੀਂ ਜਿਹੜਾ ਹੈਗਾ ਉਹ ਆਪਣੇ ਘਰ ਬੈਠੇ ਹੀ ਦੇਖਦੇ ਰਹਿੰਦੇ ਸੀਗੇ, ਪਰ ਕਿਤੇ ਨਾ ਕਿਤੇ ਜਿਹੜੇ ਦਰਸ਼ਕ ਨੇ ਉਹ ਵੀ ਇਹ ਚੀਜ਼ਾਂ ਤੋਂ ਵਾਂਝੇ ਰਹਿ ਗਏ ਨੇ। ਸੋ ਇਸ ਟਾਈਮ ਖੜੇ ਆ ਫਾਸਟਵੇ ਦਫ਼ਤਰ ਦੇ ਬਾਹਰ, ਜੋ ਕਿ ਸਨੌਰੀ ਅੱਡਾ ਸਥਿਤ ਮੌਜੂਦ ਹੈਗਾ। ਸੋ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਸ਼ਰਾਰਤੀ ਅਨਸਰਾਂ ਵੱਲੋਂ ਫਾਸਟਵੇ ਕੇਬਲ ਦੀਆਂ, ਨੈਟ ਪਲੱਸ ਦੀਆਂ ਜਿਹੜੀਆਂ ਤਾਰਾਂ ਵੱਢੀਆਂ ਗਈਆਂ ਨੇ। ਸੋ ਤਸਵੀਰਾਂ ਨੇ ਇਹ ਸਨੌਰੀ ਅੱਡੇ ਦੀਆਂ। ਇੱਥੋਂ ਇੱਕ ਵਾਰੀ ਪਹਿਲਾਂ ਵੀ ਜਿਹੜਾ ਹੈਗਾ ਸ਼ਰਾਰਤੀ ਅਨਸਰਾਂ ਵੱਲੋਂ ਜਿਹੜਾ ਹੈਗਾ ਅੰਜਾਮ ਦਿੱਤਾ ਗਿਆ ਸੀ। ਇੱਥੋਂ ਜਿਹੜਾ ਹੈਗਾ ਫਾਸਟਵੇ ਦੇ ਜਿਹੜੇ ਬਾਕਸ ਸੀਗੇ, ਸਾਰਾ ਸਮਾਨ ਸੀਗਾ ਜਿਹੜਾ ਇੱਥੋਂ ਪੱਟ ਕੇ ਲੈ ਗਏ ਸੀਗੇ। ਸੋ ਹੁਣ ਤਾਰਾਂ ਦੇਖ ਸਕਦੇ ਆ ਕਿ ਉਹ ਤਾਰਾਂ ਵੀ ਵੱਢੀਆਂ ਹੋਈਆਂ ਨੇ। ਸੋ ਕਿਤੇ ਨਾ ਕਿਤੇ ਜਿਹੜੀ ਹੈਗੀ ਆ ਆਏ ਦਿਨ ਜਿਹੜਾ ਹੈਗਾ ਪਟਿਆਲਾ ਦੇ ਵਿੱਚ, ਸ਼ਾਹੀ ਸ਼ਹਿਰ ਪਟਿਆਲਾ ਦੇ ਵਿੱਚ ਜਿਹੜਾ ਹੈਗਾ ਇਹ ਜਿਹੀਆਂ ਜਿਹੜੀਆਂ ਵਾਰਦਾਤਾਂ ਦੇਖਣ ਨੂੰ ਮਿਲ ਰਹੀਆਂ ਨੇ। ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈਗੀ ਆ ਉਹ ਤੁਸੀਂ ਆਪ ਹੀ ਸਮਝ ਸਕਦੇ ਹੈਗੇ ਹੋ ਕਿਸ ਤਰ੍ਹਾਂ ਦੇ ਨਾਲ ਮਾਨਯੋਗ ਹਾਈ ਕੋਰਟ ਵੱਲੋਂ ਦੇ ਆਦੇਸ਼ ਨੇ ਕਿ ਕਿਸੇ ਦੀ ਕੋਈ ਵੀ ਤਾਰ ਨਹੀਂ ਵੱਢੇਗਾ, ਪਰ ਫਿਰ ਵੀ ਜਿਹੜਾ ਹੈਗਾ ਸ਼ਰਾਰਤੀ ਅਨਸਰਾਂ ਵੱਲੋਂ ਜਿਹੜਾ ਹੈਗਾ ਫਾਸਟਵੇ ਕੇਬਲ ਨੈਟਵਰਕ ਦੀਆਂ ਅਤੇ ਜਿਹੜਾ ਹੈਗਾ ਨੈਟ ਪਲੱਸ ਦੀਆਂ ਤਾਰਾਂ ਕਿਸ ਤਰ੍ਹਾਂ ਦੇ ਨਾਲ ਜਿਹੜੀਆਂ ਹੈਗੀਆਂ ਵੱਢੀਆਂ ਗਈਆਂ ਨੇ। ਕਿਤੇ ਨਾ ਕਿਤੇ ਜਿਹੜੇ ਹੈਗੇ ਵੱਡੇ ਸਵਾਲ ਜ਼ਰੂਰ ਖੜੇ ਹੁੰਦੇ ਨੇ। ਸੋ ਇਹ ਇੱਥੇ ਹੁਣ ਜਿਹੜਾ ਹੈਗਾ ਟੀਮ ਜ਼ਰੂਰ ਪਹੁੰਚੀ ਹੈਗੀ ਹੈ ਤਾਰਾਂ ਜੋੜਨ ਵਾਸਤੇ। ਇਸ ਦੇ ਲਈ ਜਿਹੜਾ ਹੈਗਾ ਲੋਕਾਂ ਨੂੰ ਬੜੀਆਂ ਜਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ। ਕਈਆਂ ਨੇ ਜਿਹੜਾ ਹੈਗਾ, ਜਿਸ ਤਰ੍ਹਾਂ ਕਿ ਅੱਜ 26 ਜਨਵਰੀ ਹੈਗਾ, ਪਰੇਡ ਦਾ ਜਿਹੜਾ ਹੈਗਾ ਲਾਈਵ ਵਿਊ ਆਉਂਦੇ ਸੀਗੇ, ਉਹ ਵੀ ਦੇਖਣੇ ਸੀਗੇ, ਕਿਤੇ ਨਾ ਕਿਤੇ ਵਾਂਝੇ ਰਹਿ ਰਹੇ ਨੇ। ਔਰ ਦੂਸਰੇ ਪਾਸੇ ਗੱਲ ਕੀਤੀ ਜਾਵੇ, ਪਟਿਆਲਾ ਵਿੱਚ ਇਤਿਹਾਸਿਕ ਗੁਰਦੁਆਰਾ ਸ਼੍ਰੀ ਕਾਲੀ ਮਾਤਾ ਮੰਦਿਰ ਦਾ ਜਿਹੜਾ ਲਾਈਵ ਟੈਲੀਕਾਸਟ ਹੈ 24 ਘੰਟੇ ਚੱਲਦਾ ਹੈ। ਜਿਹੜੇ ਬਜ਼ੁਰਗ ਇੱਥੇ ਗੁਰਦੁਆਰਾ ਸਾਹਿਬ ਠੰਡ ਦੇ ਮੌਸਮ 'ਚ ਗੁਰਦੁਆਰਾ ਸਾਹਿਬ ਨਹੀਂ ਜਾ ਸਕਦੇ, ਉਹ ਜਿਹੜਾ ਹੈਗਾ ਫਾਸਟਵੇ ਕੇਬਲ ਦੇ ਉੱਤੇ ਹੀ ਸਿੱਧਾ ਪ੍ਰਸਾਰਣ ਦੇ ਕੇ ਗੁਰੂ ਸਾਹਿਬ ਦੇ ਦਰਸ਼ਨ ਕਰਦੇ ਨੇ। ਅਤੇ ਇਸ ਦੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ, ਇਤਿਹਾਸਿਕ ਮੰਦਿਰ ਹੈਗਾ ਪਟਿਆਲੇ ਦੇ ਵਿੱਚ, ਕਾਲੀ ਮਾਤਾ ਮੰਦਿਰ ਦੇ ਵਿੱਚ, ਉੱਥੇ ਵੀ ਜਿਹੜਾ ਹੈਗਾ ਕਈ ਬਜ਼ੁਰਗ ਨੇ ਜਿਹੜੇ ਉਹ ਮੰਦਿਰ ਨਹੀਂ ਜਾ ਸਕਦੇ ਜਾਂ ਠੰਡ ਹੋਣ ਕਰਕੇ ਜਿਹੜਾ ਹੈਗਾ ਬਜ਼ੁਰਗ ਆਪਣੇ ਆਪਣੇ ਘਰਾਂ 'ਚ ਨੇ, ਉਹਨਾਂ ਨੂੰ ਜਿਹੜਾ ਹੈਗਾ ਕਾਲੀ ਮਾਤਾ ਮੰਦਿਰ ਦੇ ਦਰਸ਼ਨ ਫਾਸਟਵੇ ਕੇਬਲ ਦੇ ਰਾਹੀਂ ਜਿਹੜਾ ਹੈਗਾ ਉਹ ਆਪਣੇ ਘਰ ਬੈਠੇ ਹੀ ਦੇਖਦੇ ਰਹਿੰਦੇ ਸੀਗੇ, ਪਰ ਕਿਤੇ ਨਾ ਕਿਤੇ ਜਿਹੜੇ ਦਰਸ਼ਕ ਨੇ ਉਹ ਵੀ ਇਹ ਚੀਜ਼ਾਂ ਤੋਂ ਵਾਂਝੇ ਰਹਿ ਗਏ ਨੇ, ਕਿਉਂਕਿ ਜਿਹੜੀਆਂ ਲਗਾਤਾਰ ਫਾਸਟਵੇ ਦੀਆਂ ਤਾਰਾਂ ਔਰ ਨੈਟ ਪਲੱਸ ਦੀਆਂ ਤਾਰਾਂ ਪਟਿਆਲਾ ਸ਼ਾਹੀ ਸ਼ਹਿਰ ਦੇ ਵਿੱਚ ਸ਼ਰਾਰਤੀ ਅਨਸਰਾਂ ਵੱਲੋਂ ਵੱਢੀਆਂ ਜਾ ਰਹੀਆਂ ਨੇ।